ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪਿਛਲੇ ਦਿਨੀ ਅਮਰੀਕਾ ਗਏ ਹੋਏ ਇੱਕ Punjab ਦੇ ਵੀਰ ਹਰਜਿੰਦਰ ਸਿੰਘ ਤੋਂ ਐਕਸੀਡੈਂਟ ਹੋ ਗਿਆ ਤੇ ਜਿਸ ਕਾਰਨ ਉੱਥੋਂ ਦੇ ਤਿੰਨ ਲੋਕਾਂ ਦੀ ਜਾਨ ਚਲੀ ਗਈ। ਤੇ ਇਸ ਕੇਸ ਦੇ ਵਿੱਚ ਵੀਰ ਹਰਜਿੰਦਰ ਸਿੰਘ ਇਸ ਵਕਤ USA ਦੀ ਜੇਲ੍ਹ ਵਿੱਚ ਆ। ਤਾਂ ਹੁਣ ਐਡੀ ਦੂਰ ਮਾਪਿਆਂ ਦਾ ਵੀ ਜਾਣਾ ਐਡੀ ਛੇਤੀ, ਮਤਲਬ ਕਿ ਇੰਨੀ ਦੂਰ ਸੌਖਾ ਨਹੀਂ ਹੈ। ਤਾਂ ਅੱਜ ਇੱਕ ਆਪਣੇ ਸਿੱਖ ਸਰਦਾਰ ਵੀਰ ਗੁਰਪਤਵੰਤ ਸਿੰਘ ਉਹਨਾਂ ਦੀ ਮੁਲਾਕਾਤ ਕਰਨ ਗਏ ਤੇ ਉਹਨਾਂ ਦੇ ਵਿੱਚ ਉੱਥੇ ਜੇਲ੍ਹ ਦੇ ਵਿੱਚ ਕੀ ਕੀ ਗੱਲਬਾਤ ਹੋਈ, ਉਹਨਾਂ ਨੇ ਕੀ ਗੱਲਾਂ ਕੀਤੀਆਂ, ਤਾਂ ਉਹ ਵੀਰ ਗੁਰਪਤਵੰਤ ਸਿੰਘ ਨੇ ਬਾਹਰ ਆਣ ਕੇ ਦੱਸਿਆ। ਆਓ ਆਪਾਂ ਉਹਨਾਂ ਦੀ ਉਹ ਸਾਰੀ ਗੱਲਬਾਤ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਖੜੇ ਹਾਂ ਜੀ ਸੇਂਟ ਲੂਸੀ ਕਾਉਂਟੀ ਜੇਲ੍ਹ ਦੇ ਬਾਹਰ, ਜਿੱਥੇ ਸਾਡੇ ਨਾਲ ਮੌਜੂਦ ਨੇ ਅ, Gurpatwant Singh Pannun, General Counsel Sikhs for Justice, ਜਿਹੜੇ ਹੁਣੇ-ਹੁਣੇ ਵੀਰ ਹਰਜਿੰਦਰ ਸਿੰਘ ਹੁਣਾਂ ਨੂੰ ਅੰਦਰ ਮਿਲ ਕੇ ਆਏ ਨੇ। ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕੀ ਵਿਚਾਰਾਂ ਹੋਈਆਂ ਨੇ। ਅ, ਸਰਦਾਰ ਸਾਹਿਬ, ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਤੁਸੀਂ ਹੁਣੇ ਹਰਜਿੰਦਰ ਸਿੰਘ ਹੁਣਾਂ ਨੂੰ ਮੁਲਾਕਾਤ ਕਰਕੇ ਆਏ ਹੋ, ਕੀ ਵਿਚਾਰਾਂ ਜਿਹੜੀਆਂ ਜੀ ਉਹ ਹਰਜਿੰਦਰ ਸਿੰਘ ਦੇ ਨਾਲ ਹੋਈਆਂ ਨੇ?
ਦੇਖੋ, ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਕਿ ਹਰਜਿੰਦਰ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਤੇ ਉਹਨਾਂ ਦੇ ਸਾਥੀਆਂ ਨੇ ਸੰਡੇ ਨੂੰ, ਐਤਵਾਰ ਨੂੰ ਇਹ ਫੈਸਲਾ ਲਿਆ ਕਿ ਉਹ ਆਪਣੀ ਹਰਜਿੰਦਰ ਸਿੰਘ ਦੀ ਵਕਾਲਤ ਲਈ ਆਪਣੇ ਵਕੀਲ ਰੱਖਣਗੇ ਤੇ ਇਸ ਕੇਸ ਨੂੰ ਸਾਂਭਣਗੇ। ਸੋ ਇਹ ਗੱਲ ਮੈਂ ਪਹਿਲਾਂ ਦੱਸਣਾ ਚਾਹੁੰਦਾ ਕਿ ਮੈਂ ਇੱਥੇ ਸਿੱਖਸ ਫਾਰ justice ਵੱਲੋਂ ਆਇਆ। ਮੈਂ ਇਸ ਕਰਕੇ ਆਇਆ ਕਿਉਂਕਿ ਉਹ ਖਾਲਿਸਤਾਨੀ ਪੱਖੀ ਹਰਜਿੰਦਰ ਸਿੰਘ ਹੈ। ਮੈਂ ਇਸ ਕਰਕੇ ਪਹੁੰਚਿਆ ਸੀ ਕਿ ਲਗਾਤਾਰ ਇੱਥੇ ਖਬਰਾਂ ਛਪਦੀਆਂ ਪਈਆਂ ਜਿਹੜੀਆਂ ਕਿ ਹਰਜਿੰਦਰ ਸਿੰਘ ਦੇ ਖਿਲਾਫ ਹੈ, ਤੇ ਇੱਕ ਹਿੱਸਾ ਇਹ ਹੈ ਕਿ ਜਿਹਦੇ ਵਿੱਚ ਜਿਹੜੇ ਵਿਕਟਮਸ ਹੈ, ਇਹ ਸ਼ੋਅ ਕਰਨ ਵਾਸਤੇ ਕਿ ਜਿਹੜੇ ਸਿੱਖਸ ਹੈਗੇ ਆ, ਅਮਰੀਕਨ ਸਿੱਖਸ ਹੈ, they stand in solidarity with the victims. ਸੋ ਇਹ ਗੱਲਾਂ ਪਹਿਲਾਂ ਆਪਾਂ ਦੱਸਣੀਆਂ ਜ਼ਰੂਰੀ ਸੀ। ਸੋ ਜਦੋਂ ਮੈਂ ਮਿਲਿਆ ਤੇ ਇਹ ਮੈਂ ਅਬਜ਼ਰਵ ਕੀਤਾ, ਇਹ ਉਹਦੀ ਹਰਜਿੰਦਰ ਸਿੰਘ ਦੀ ਸਟੇਟਮੈਂਟ ਨਾ ਲਵੇ ਕੋਈ, ਕਿ ਜਦੋਂ ਦਾ ਇਹ ਹਾਦਸਾ ਹੋਇਆ, ਜਦੋਂ ਇਹ ਹਾਦਸਾ ਹੋਇਆ ਤੇ ਉਹਦੇ ਮਨ ਦੇ ਉੱਤੇ ਕੀ ਮੈਂ ਫੀਲ ਕੀਤਾ ਕਿ ਅੱਖਾਂ 'ਚ ਪਾਣੀ ਹੈ, ਦਿਲ 'ਚ ਹਮਦਰਦੀ ਹੈ ਤੇ ਮੂੰਹ ਦੇ ਉੱਤੇ ਵਾਹਿਗੁਰੂ ਤੇ ਅਰਦਾਸ ਹੈ ਉਹਨਾਂ ਵਾਸਤੇ ਕਿ ਜਿਹੜੇ ਉਦਣ ਉਸ ਇਨਸੀਡੈਂਟ ਦੇ ਵਿੱਚ ਤਿੰਨ ਅਮਰੀਕਨਜ਼ ਪੂਰੇ ਹੋਏ ਸੀ। ਇਹ ਮੈਂ ਆਪਣੀ ਅੱਖੀਂ ਦੇਖਿਆ ਕਿ ਕਿਵੇਂ ਉਹਨੂੰ ਲੱਗਦਾ ਕਿ ਇਹ ਜਿਹੜੇ ਉਦਣ ਜਿਹੜੀ ਪੂਰੇ ਹੋਏ ਆ ਤਿੰਨ ਅਮਰੀਕਨਜ਼, ਕਿਵੇਂ ਉਹਦੇ ਲਈ ਹਮਦਰਦੀ ਹਰਜਿੰਦਰ ਦੇ ਬੁੱਲਾਂ ਦੇ ਉੱਤੇ, ਅੱਖਾਂ ਦੇ ਵਿੱਚ ਤੇ ਦਿਲ ਵਿੱਚ ਅਰਦਾਸ ਹੈ।
ਸੋ ਅ, ਹਰਜਿੰਦਰ ਸਿੰਘ ਦੇ ਨਾਲ ਹੋਰ ਵੀ ਕੋਈ ਗੱਲਬਾਤ ਹੋਈਆਂ ਕਿਸ ਕੇਸ ਨੂੰ ਲੈ ਕੇ, ਜਾਂ ਕੋਈ ਉਹਨੇ ਤੁਹਾਨੂੰ ਕੋਈ ਤੱਥ ਜਿਹੜੇ ਦੱਸੇ ਹੋਣ?
ਦੇਖੋ, ਕਿਉਂਕਿ ਮੈਂ ਉਹਦਾ ਵਕੀਲ ਨਹੀਂਗਾ, ਤੇ ਅਸੀਂ ਹੁਣੇ ਇੱਥੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਜਿਹਦੇ ਵਿੱਚ ਮੈਂ ਇਹ ਦੱਸੀਆਂ ਗੱਲਾਂ ਕਿ ਜੋ ਮੈਂ ਅਬਜ਼ਰਵ ਕੀਤਾ ਵੀ ਉਹ ਕੀ ਸੀਗਾ ਤੇ ਕਿਸ ਤਰੀਕੇ ਦੇ ਨਾਲ, ਕਿਉਂਕਿ ਇਹ ਕੇਸ ਉਹਦੇ ਸਾਥੀਆਂ ਨੇ ਤੇ ਉੱਥੇ ਕੈਲੀਫੋਰਨੀਆ ਦੇ ਜਿਹੜੇ ਉਹਦੇ ਦੋਸਤ ਹੈ, ਜਣਾ ਸੱਜਣ ਹੈ, ਉਹਨਾਂ ਨੇ ਲੜਨਾ ਹੈ, ਕਿ ਇਹਦੇ ਲਈ ਬਹੁਤ ਹੀ ਜ਼ਰੂਰੀ ਹੈ ਕਿ ਸਭ ਤੋਂ ਪਹਿਲਾਂ ਪੂਰੀ ਜਿਹੜੀ ਆਪਣੇ ਅਮਰੀਕਨ ਸਿੱਖਸ ਹੈ, they should stand in solidarity with the victims। ਕਿਵੇਂ ਤਿੰਨ ਜਿਹੜੇ ਵਿਕਟਮਸ ਹੈ, ਜਿਹੜੇ ਕਿ ਉਦਣ ਉਸ ਹਾਦਸੇ ਵਿੱਚ ਪੂਰੇ ਹੋਏ ਹੈ, ਕਿਵੇਂ ਉਹਨਾਂ ਦੇ ਨਾਲ ਪੂਰੇ ਸਿੱਖ ਪੰਥ ਨੂੰ ਪਹਿਲਾਂ ਖਲੋਣਾ ਪੈਣਾ, ਕਿਉਂਕਿ ਉਹੀ ਜਿਹੜਾ ਉਹਨਾਂ ਦੇ ਨਾਲ ਖਲੋਣਾ ਤੇ ਕਿਵੇਂ ਉਹਨਾਂ ਤਿੰਨ ਜ਼ਿੰਦਗੀ ਜਿਹੜੀਆਂ ਹੈਗੀਆਂ, ਉਹਨਾਂ ਦੇ ਪਰਿਵਾਰਾਂ ਦੇ ਮੈਂਬਰਾਂ ਦੀ ਜ਼ਿੰਦਗੀ ਪੂਰੀ ਹੋਈ ਹੈ, ਤੇ ਕਿਵੇਂ ਅੱਜ ਹਰਜਿੰਦਰ ਨੂੰ ਇੱਕ ਰਾਜਨੀਤਿਕ ਤੌਰ ਦੇ ਉੱਤੇ ਇੱਕ ਸਟੇਟ ਵਰਸਿਸ ਦੂਸਰੀ ਸਟੇਟ ਦਾ ਜਿਹੜਾ ਮੁੱਦਾ ਬਣਾਇਆ ਜਾ ਰਿਹਾ, ਉਹਦੇ ਲਈ ਇੱਕ ਬੈਸਟ ਲੀਗਲ ਡਿਫੈਂਸ ਟੀਮ, ਜਿਹੜੇ ਉਹਦੇ ਸੱਜਣ ਮਿੱਤਰ ਹੈ, ਜਿਨ੍ਹਾਂ ਨੇ ਜ਼ਿੰਮੇਵਾਰੀ ਲਈ ਹੈ, ਉਹ ਬਹੁਤ ਜ਼ਰੂਰੀ ਹੈ।
ਜੀ ਜੀ ਸਰਦਾਰ ਗੁਰਪਤਵੰਤ ਸਿੰਘ ਪੰਨੂ ਜੀ, ਦੋ ਮਸਲੇ ਜਿਹੜੇ, ਇੱਕ ਤਾਂ ਪਹਿਲਾਂ ਲੈਂਗੁਏਜ ਦਾ ਮਸਲਾ ਹੈ ਹਰਜਿੰਦਰ ਸਿੰਘ ਦੇ ਮਾਮਲੇ ਵਿੱਚ, ਇੱਕ ਮਸਲਾ ਜਿਹੜਾ ਹੈ ਸਿੱਖਾਂ ਦੀ ਦਸਤਾਰ ਦਾ ਹੈ। ਅਕਸਰ ਹੀ ਜੇਲ੍ਹਾਂ ਦੇ ਵਿੱਚ ਜਿਹੜੀ ਇੱਕ ਪ੍ਰੋਸੀਜਰ ਹੁੰਦਾ ਹੈ ਕਿ ਦਸਤਾਰ ਜਿਹੜੀ ਉਤਾਰ ਦਿੱਤੀ ਜਾਂਦੀ ਹੈ, ਤੇ ਜਦੋਂ ਇਸ ਨੌਜਵਾਨ ਦੇ ਸਿਰ ਦੇ ਉੱਤੇ ਅਸੀਂ ਦਸਤਾਰ ਕੇਸ ਜਿਹੜੇ ਦੇਖਦੇ ਹਾਂ, ਇਹ ਸਵਾਲ ਕਮਿਊਨਿਟੀ ਦਾ ਹੈ, ਸਿੱਖਾਂ ਦਾ ਹੈ, ਇਸ ਮਾਮਲੇ 'ਚ ਕੋਈ ਗੱਲਬਾਤ ਹੋਈ ਹੈ ਤੁਹਾਡੀ?
ਜੀ ਬਿਲ ਬਿਲਕੁਲ ਹੋਈ ਹੈ, ਤੇ ਹਰਜਿੰਦਰ ਨੇ ਮੈਨੂੰ ਇਹ ਵਾਲੀ ਗੱਲ ਦੱਸੀ ਕਿਉਂਕਿ ਉਹਦੇ ਸਿਰ ਤੇ ਦਸਤਾਰ ਨਹੀਂ ਸੀ, ਔਰ ਸਭ ਤੋਂ ਪਹਿਲਾ ਕੰਮ ਮੈਂ ਇਹੀ ਕੀਤਾ ਕਿ ਅੰਦਰ ਹੀ ਜਿਹੜੀ ਹੈ ਮੈਂ ਉਹ ਜੇਲ੍ਹ ਵਾਲਿਆਂ ਨਾਲ ਗੱਲਬਾਤ ਕਰ ਲਈ ਹੈ, ਉਹਨਾਂ ਦੇ ਜਿਹੜੇ ਡਿਪਟੀ ਆ ਉਹਨਾਂ ਨਾਲ ਗੱਲਬਾਤ ਕਰ ਲਈ ਹੈ। ਉਹਨਾਂ ਨੇ ਐਗਰੀ ਕਰ ਲਿਆ ਕਿ ਉਹ ਆਪਣਾ ਪ੍ਰੋਸੀਜਰ ਪੂਰਾ ਫਾਲੋ ਕਰਕੇ ਤੇ ਹਰਜਿੰਦਰ ਦੀ ਜਿਹੜੀ ਦਸਤਾਰ ਹੈ ਉਹ ਜਲਦੀ ਤੋਂ ਜਲਦੀ ਪੁੱਜਦੀ ਕਰਨਗੇ। ਇਹ ਮੇਰੀ ਗੱਲਬਾਤ ਹੋ ਗਈ ਹੈ। ਉਹਨਾਂ ਨੇ ਮੈਨੂੰ ਅਸ਼ੋਰੈਂਸ ਦਿੱਤੀ ਹੈ ਕਿ ਅਸੀਂ ਐਕਸੈਪਸ਼ਨ ਦੇ ਕੇ ਤੇ ਹਰਜਿੰਦਰ ਦੀ ਜਿਹੜੀ ਦਸਤਾਰ ਹੈ ਉਹਨੂੰ ਦਿਆਂਗੇ।
ਸੋ ਬਿਲਕੁਲ ਕਮਿਊਨਿਟੀ ਦੇ ਲਈ ਜਾਣਨਾ ਬਹੁਤ ਜ਼ਰੂਰੀ ਹੈ ਜਿਹੜੇ ਤੱਥ ਜਿਹੜੇ ਅੱਜ ਪਹਿਲੀ ਵਾਰ ਕੋਈ ਸਿੱਖਾਂ ਦੇ ਵਿੱਚੋਂ ਜਿਹੜਾ ਹਰਜਿੰਦਰ ਸਿੰਘ ਨੂੰ ਮਿਲਣ ਗਿਆ। ਇੱਕ ਲੈਂਗੁਏਜ ਦਾ ਬੈਰੀਅਰ ਬਹੁਤ ਵੱਡਾ ਹੈ, ਕਿਉਂਕਿ ਚਾਹੇ ਕੋਈ ਅਫੀਸ਼ੀਅਲ ਵੀ ਨੇ, ਉਹ ਵੀ ਜਾ ਕੇ ਜੇ ਹਰਜਿੰਦਰ ਸਿੰਘ ਨਾਲ ਗੱਲ ਕਰਨੀ ਚਾਹਣ ਜਾਂ ਉਹਦਾ ਪਰਿਵਾਰਕ ਮੈਂਬਰ ਜਾਂ ਹੋਰ ਦੋਸਤ ਮਿੱਤਰ ਜਿਹੜੇ ਆ ਉਹਦੇ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼, ਉਹ ਉਹਦੇ ਬਾਰੇ ਕੋਈ ਜਾਣਕਾਰੀ?
ਜੀ ਉਹਦੇ ਵਾਸਤੇ ਵੀ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਇਹ ਵੀ ਅਸ਼ੋਰੈਂਸ ਦਵਾਈ ਹੈ ਕਿ ਇੱਕ ਸਪੈਸ਼ਲ ਜਿਹੜਾ ਹੈਗਾ ਪੰਜਾਬੀ ਲੈਂਗੁਏਜ ਦੇ ਵਿੱਚ ਇੱਥੇ ਉਹ ਬਣਾਉਣਗੇ ਜਿਹੜਾ ਐਪ ਦਾ ਹਿੱਸਾ, ਤੇ ਉਸ ਪੰਜਾਬੀ ਐਪ ਦੇ ਰਾਹੀਂ ਹਰਜਿੰਦਰ ਜਿਹੜਾ ਹੈ ਆਪਣੇ ਸੱਜਣ ਮਿੱਤਰਾਂ ਨਾਲ, ਜਿਨ੍ਹਾਂ ਦਾ ਫੋਨ ਨੰਬਰ ਉਹ ਇਹਨਾਂ ਨੂੰ ਦੇਗਾ, ਤੇ ਉਹ ਉਹਨਾਂ ਨਾਲ ਖੁੱਲ੍ਹੇਆਮ ਗੱਲਬਾਤ ਕਰ ਸਕੇਗਾ। ਉਹ ਪੰਜਾਬੀ ਦੇ ਵਿੱਚ ਸਪੈਸ਼ਲ ਹਿੱਸਾ ਉਹਨਾਂ ਨੇ ਮੈਨੂੰ ਕਨਫਰਮ ਕੀਤਾ, ਇਹ ਮੰਨੇ ਹੈ ਗੱਲ ਕਿ ਹਾਂਜੀ ਇਹਨੂੰ ਜ਼ਰੂਰਤ ਹੈ ਕਿ ਇਹ ਕਮਿਊਨੀਕੇਟ ਜਿਹੜਾ ਇਸ ਵਕਤ ਪੂਰਾ ਨਹੀਂ ਕਰ ਸਕਦਾ ਪਿਆ। ਪਰ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜਾ ਨੌਜਵਾਨ ਹਰਜਿੰਦਰ ਹੈ ਤੇ ਜਿਹੜੇ ਤਿੰਨ ਉਦਣ ਉਸ ਹਾਦਸੇ 'ਚ ਪੂਰੇ ਹੋਏ ਹੈ, ਇਹ ਇਕੱਠਾ ਹੈ। ਹਰਜਿੰਦਰ ਜਿਹੜਾ ਕੋਈ ਹੈ ਉਹ ਕੋਈ ਅੱਤਵਾਦੀ ਨਹੀਂ ਹੈ ਜਾਂ ਹਰਜਿੰਦਰ ਨੇ ਕਿਸੇ ਦੀ ਜਾਨ ਜਿਹੜੀ ਆ ਉਹ ਮਿੱਥ ਕੇ ਨਹੀਂ ਲਈ। ਇਹ ਇੱਕ ਹਾਦਸਾ ਸੀ ਜਿਹੜਾ ਨਹੀਂ ਸੀ ਹੋਣਾ ਚਾਹੀਦਾ। ਸੋ ਇਹ ਆਪਾਂ ਸਾਰੇ ਇਸ ਨੂੰ ਰਾਜਨੀਤਿਕ ਰੰਗਤ ਜਿਹੜੀਆਂ ਕੈਲੀਫੋਰਨੀਆ ਤੇ ਫਲੋਰੀਡਾ ਵਾਲੀ ਸਟੇਟਾਂ ਦੇ ਰਹੀਆਂ, ਉਹ ਨਾ ਦਈਏ। ਪਹਿਲਾਂ ਵਿਕਟਮਸ ਦੇ ਨਾਲ ਖਲੋਈਏ, ਮੇਕ ਸ਼ੋਰ ਕਰੀਏ ਕਿ ਉਹਨਾਂ ਦੀ ਟੇਕ ਕੇਅਰ ਕਰੀਏ। ਔਰ ਇਹਦੇ ਵਿੱਚ ਹੀ ਡਾਕਟਰ ਬਖਸ਼ੀਸ਼ ਸਿੰਘ ਸੰਧੂ ਨੇ ਸਵੇਰੇ ਮੈਨੂੰ ਇਹ ਕਿਹਾ ਸੀ ਕਿ ਸਿੱਖਸ ਫਾਰ justice ਵੱਲੋਂ ਇੱਕ ਲੱਖ ਡਾਲਰ ਜਿਹੜਾ ਹੈ ਉਹ ਫਲੋਰੀਡਾ ਦੇ ਗਵਰਨਰ ਆਫਿਸ, ਜਿਹੜਾ ਗਵਰਨਰ ਡੀਸੈਂਟਿਸ ਹੈ, ਉਹਦੇ ਆਫਿਸ ਨਾਲ ਮਿਲ ਕੇ ਉਹ ਵਿਕਟਮ ਪਰਿਵਾਰਾਂ ਨੂੰ ਦੇਣਗੇ।
ਤੁਸੀਂ ਖੁਦ ਵਕੀਲ ਹੋ, ਅਮਰੀਕਨ justice ਸਿਸਟਮ ਦੇ ਹਵਾਲੇ ਦੇ ਨਾਲ ਮੈਂ ਜਾਣਨਾ ਚਾਹੂੰਗਾ ਕਿ ਹਰਜਿੰਦਰ ਸਿੰਘ ਦੇ ਨਾਲ justice ਹੋਵੇਗੀ?
ਦੇਖੋ, ਜੇ ਆਪਾਂ ਅਮਰੀਕਨ justice ਸਿਸਟਮ 'ਚ ਵਿਸ਼ਵਾਸ ਹੀ ਨਹੀਂ ਕਰਦੇ, ਫਿਰ ਤਾਂ ਇੱਥੇ ਆਉਣ ਦੀ ਜ਼ਰੂਰਤ ਹੀ ਨਹੀਂ। ਪਰ ਇੱਕ ਹਿੱਸਾ ਜ਼ਰੂਰ ਹੋਇਆ ਕਿ ਚਾਹੇ ਉਹ ਨੋਇੰਗਲੀ ਚਾਹੇ ਅਨਨੋਇੰਗਲੀ ਜਿਹੜੀ ਡਿਸਇਨਫੋਰਮੇਸ਼ਨ ਤੇ ਮਿਸ ਇਨਫੋਰਮੇਸ਼ਨ ਹਰਜਿੰਦਰ ਦੇ ਖਿਲਾਫ ਫੈਲਾਈ ਜਾ ਰਹੀ ਹੈ ਜਾਂ ਜਿਹੜੀ ਕਿ ਉਹਨਾਂ ਤਿੰਨ ਵਿਕਟਮਸ ਬਾਰੇ ਗੱਲਬਾਤ ਕਰਨੀ ਹੈ, ਇਹ ਸਾਰੀਆਂ ਗੱਲਾਂ ਉਹ ਹੈ ਜਿਹੜੀਆਂ ਕਿ ਉਹਦੇ ਵਕੀਲ ਜਿਹੜੇ ਉਹਨੂੰ ਡਿਫੈਂਡ ਕਰਨਗੇ ਉਹ ਕਰਨਗੇ। ਪਰ ਅਸੀਂ ਮੰਨਦੇ ਹਾਂ ਕਿ ਅਮਰੀਕਨ ਸਿਸਟਮ ਦੇ ਵਿੱਚ ਕਿਸੇ ਦੇ ਨਾਲ ਵੀ ਡਿਸਕ੍ਰਿਮੀਨੇਸ਼ਨ ਜਿਹੜੀ ਨਹੀਂ ਹੋ ਸਕਦੀ, ਤੇ ਜੇ ਹੁੰਦੀ ਦਿਸੀ ਕਿ ਪਬਲਿਕ ਓਪੀਨੀਅਨ ਜਿਹੜਾ ਜਾਂ ਮੀਡੀਆ ਟਰਾਇਲ ਹੁੰਦਾ ਦਿਸਿਆ, ਤੇ ਅਸੀਂ ਇਸ ਦੇ ਉੱਤੇ ਵਾਚ ਕਰਾਂਗੇ, ਅਸੀਂ ਇਸ ਦੇ ਉੱਤੇ ਕਰਾਂਗੇ। ਹਾਲਾਂਕਿ ਜਿਵੇਂ ਮੈਂ ਅੱਗੇ ਆਖਿਆ, ਉਹਦੇ ਸਾਥੀਆਂ ਨੇ ਤੇ ਪਰਿਵਾਰਾਂ ਦੀ ਅਸੀਂ ਰਿਸਪੈਕਟ ਕਰਦੇ ਹਾਂ ਜਿਨ੍ਹਾਂ ਨੇ ਇਹ ਕੇਸ ਲੜਨਾ, ਪਰ ਫਿਰ ਵੀ ਅਸੀਂ ਕਮਿਊਨਿਟੀ ਆਰਗੇਨਾਈਜੇਸ਼ਨ ਜਿਹੜੀ ਕਿ ਖਾਲਿਸਤਾਨ ਰੈਫਰੈਂਡਮ ਤੇ ਕੰਮ ਕਰਦੀ ਪਈ ਹੈ, ਜਿਹੜੇ ਆਪਣੇ ਨੌਜਵਾਨਾਂ ਦੇ ਨਾਲ ਹਮੇਸ਼ਾ ਖੜੇ ਹੈ, ਤੇ ਇਸ ਵਾਸਤੇ ਇਹਦੇ ਨਾਲ ਵੀ ਖਲੋਣਾ ਜ਼ਰੂਰੀ ਹੈ, ਚਾਹੇ ਉਹਦੇ ਇੱਕ ਹਾਦਸੇ ਕਾਰਨ ਕਈਆਂ ਦੀ ਜਾਨ ਗਈ ਹੈ, ਪਰ ਉੱਥੇ ਹਰਜਿੰਦਰ ਦੀ ਜ਼ਿੰਦਗੀ ਵੀ ਜਿਹੜੀ ਹੈ ਉਹ ਇਸ ਵਕਤ ਪ੍ਰਿਜ਼ਨ ਦੇ ਵਿੱਚ ਹੈ ਤੇ ਸਲਾਖਾਂ ਦੇ ਪਿੱਛੇ ਹੈ।
ਜੀ, ਬਹੁਤ ਬਹੁਤ ਧੰਨਵਾਦ ਆ। ਸੋ ਸਾਡੇ ਨਾਲ ਜੁੜੇ ਸਨ ਗੁਰਪਤ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਗੁਰਪਤਵੰਤ ਸਿੰਘ ਪੰਨੂ ਹੁਣਾਂ ਦਾ ਮੈਸੇਜ ਸਾਰੀ ਦੁਨੀਆ ਤੱਕ ਜਿਹੜਾ ਜੀ ਉਹ ਅੱਪੜਿਆ ਤੇ ਬਹੁਤ ਸਾਰੇ ਨੈਰੇਟਿਵ ਅੱਜ ਭੱਜ ਗਏ ਹੋਣਗੇ ਤੇ ਬਹੁਤ ਸਾਰੀ ਜਾਣਕਾਰੀ ਜਿਹੜੀ ਸਾਡੇ ਭੈਣਾਂ ਭਰਾਵਾਂ ਤੱਕ ਜਿਹੜੀ ਉਹ ਜੀ ਅੱਪੜ ਜਾਵੇਗੀ। ਦਸਤਾਰ ਦਾ ਮਸਲਾ ਸੀ, ਬਿਲਕੁਲ ਇੱਕ ਪ੍ਰੋਸੀਜਰ ਜਿਹੜਾ ਜੀ ਉਹ ਜੇਲ੍ਹ ਦੇ ਵਿੱਚ ਸ਼ੁਰੂ ਕੀਤਾ ਜਾਣਾ ਹੈ, ਜਿਹਦੇ ਅਕੋਰਡਿੰਗ ਹਰਜਿੰਦਰ ਸਿੰਘ ਨੂੰ ਦਸਤਾਰ ਵੀ ਜਿਹੜੀ ਹੈ ਜੀ ਉਹ ਪ੍ਰੋਵਾਈਡ ਕਰਾਈ ਜਾਣੀ ਹੈ ਤੇ ਇਸੇ ਤਰ੍ਹਾਂ ਹੀ ਇੱਕ ਖਾਸ ਟੈਬਲੇਟ ਜਿਹੜਾ ਜੀ ਹਰਜਿੰਦਰ ਸਿੰਘ ਤੱਕ, ਜਿਹਦਾ ਲੈਂਗੁਏਜ ਦੇ ਪੰਜਾਬੀ ਲੈਂਗੁਏਜ ਹੋਵੇਗੀ, ਜਿਹਦੇ ਨਾਲ ਉਹ ਆਪਣੇ ਪਰਿਵਾਰ, ਆਪਣੇ ਦੋਸਤਾਂ ਮਿੱਤਰਾਂ ਤੇ ਆਪਣੇ ਵਕੀਲਾਂ ਦੇ ਨਾਲ ਖੁੱਲ੍ਹ ਕੇ ਗੱਲਬਾਤ ਜਿਹੜਾ ਉਹ ਕਰ ਸਕੂਗਾ। ਅੱਜ ਗੁਰਪਤਵੰਤ ਸਿੰਘ ਪੰਨੂ ਹੋਣਾ ਦਾ ਸੇਂਟ ਲੂਇਸ ਫਲੋਰੀਡਾ ਆਉਣਾ ਇੱਕ ਬਹੁਤ ਵੱਡੇ ਜਿਹੜਾ ਨੈਰੇਟਿਵ ਸਿੱਖਾਂ ਦੇ ਖਿਲਾਫ ਸਿਰਜਿਆ ਜਾ ਰਿਹਾ ਸੀ, ਉਸ ਨੂੰ ਤੋੜ ਕੇ ਰੱਖ ਦੇਵੇਗਾ।